ਅਗਲੀ ਰੇਡ ਮੱਖਣ ਦੀ ਫਿਰ ਪੈਣ ਜਾ ਰਹੀ ਹੈ ਖੇਡ ਮੈਦਾਨ 'ਚ ਤੇ ਇਕਬਾਲ ਗਾਲਬ ਗੱਲ ਕਰਨ ਜਾ ਰਿਹਾ।
ਲਓ, ਮੱਖਣ ਦੀ ਪਈ ਹੋਈ kabaddi ਹੈ। ਉਹ ਏਸ਼ੀਅਨ ਫੂਡ ਦੇ ਮੇਜਰ ਸਿੰਘ ਜੀ ਨੱਤ ਤੇ ਪਾਪੂਲਰ ਟਾਇਰ ਵੱਲੋਂ ਵੀ $200 ਮੈਟਰੋ ਦੇ ਹਰ ਜੱਫੇ ਤੇ ਹੋਵੇਗਾ। ਲਓ, ਦਲਜੀਤ ਸਿੰਘ ਜੀ ਸੋਤਾ, ਬਲਵੰਤ ਸਿੰਘ ਤੇ ਕਰਮਜੀਤ ਸਿੰਘ ਜੀ ਸੁੰਨੜ, $200 ਦਾ ਪਹਿਲਾ ਜੱਫਾ ਹੋਊ ਜੇ ਲੱਗ ਗਿਆ। ਰੈਂਬੋ ਸਿੱਧੂ ਕਹਿੰਦਾ ਵੀ ਮਾਇਆ ਪੁੱਜ ਗਈ ਹੈ। ਲਓ, ਨੋਟ ਹੋਵੇਗਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਜੱਫਾ ਲੱਗ ਗਿਆ ਕਹਿੰਦੇ jagga chitti ਵਾਲਾ, $200। ਭਲਾ ਬਰਾਬਰੀ ਤੇ ਦੂਸਰੇ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਹਾਸਲ ਟਾਇਰ ਦੇ ਮਿੱਠੂ ਜੀ ਤੇ ਕੁੱਕ ਟਾਇਰ ਵੱਲੋਂ ਜੇ ਜੱਫਾ ਲੱਗ ਗਿਆ ਤੇ $50 ਹੋਣਗੇ, ਵੱਡੇ ਮਾਣ ਕੀਤੇ ਜਾਣਗੇ ਮੇਰੇ ਵੀਰੋ। ਇੱਧਰ ਦੇਖਦੇ ਆ ਵੀ $50 ਦਾ ਜੱਫਾ ਤੇ jagga chitti ਵਾਲਾ ਖੇਡ ਮੈਦਾਨ ਦੇ ਵਿੱਚ ਬਿਹਤਰੀਨ ਜੱਫਾ ਲਾ।
ਰੈਂਬੋ ਸਿੱਧੂ ਕੌਂਕੇ, ਬਿੱਲਾ ਸਿੱਧੂ ਭੇਟਾ, ਏਸ਼ੀਅਨ ਫੂਡ ਵਾਲੇ ਮੇਜਰ ਸਿੰਘ ਦੀ ਨੱਤ, ਪਾਪੂਲਰ ਟਾਇਰ, ਸਿੱਧੀ ਟਰੱਕ ਟ੍ਰੇਲਰ, ਉਹਨਾਂ ਨੇ ਵੀ ਐਲਾਨ ਕਰ ਦਿੱਤਾ ਵੀ ਮੈਟਰੋ ਦਾ ਜਾਫੀ ਜਿਹੜਾ ਵੀ ਜੱਫਾ ਲਾਵੇ $500 ਹੋਣਗੇ। ਹੁਣ ਦੇਖਾਂਗੇ ਵੀ $500 ਚਿੱਟੀ ਵਾਲਾ ਜੱਗਾ, ਬੱਲੇ $500। ਬਹੁਤ ਚਿੱਟੀ ਵਾਲਿਆ ਕਮਾਲ ਕਰ ਦਿੱਤੀ ਆ। ਮਲਕੀਤ ਜੋਲ ਜੀ ਉਹ ਵੀ ਪੂਰੇ ਖੁਸ਼ ਆ ਵੀ ਸਾਡੀ ਟੀਮ ਦਾ ਜਾਫੀ। ਬਾਈ ਜੱਗੇ ਦਾ ਜੱਫਾ ਵਧੀਆ ਲੱਗਿਆ, ਤਾੜੀ ਮਾਰ ਦਿਓ ਖੁੱਲ ਕੇ ਜ਼ੋਰਦਾਰ। ਚਿੱਟੀ ਵਾਲਾ ਜੱਗਾ ਐਨ ਕਮਾਲ ਦਾ ਜੱਫਾ ਲਾ ਕੇ $500 ਦਾ ਜੇਤੂ ਬਣਿਆ।